ਭਰਮਾਂ ਨੂੰ ਤੋੜਿਆ, ਦੂਰ ਕੀਤਾ, ਭਰਮ ਦੂਰ ਕਰਤੇ ਮਹਾਰਾਜ। ਅੱਜ ਫਿਰ ਅਸੀਂ ਭਰਮਾਂ 'ਚ ਫਿਰ ਪੈ ਗਏ, ਅੱਜ ਭੁਲੇਖਿਆਂ 'ਚ ਫਿਰ ਪੈ ਗਏ। ਹਰ ਸਿੱਖ ਜਿਹੜਾ ਭੁਲੇਖੇ 'ਚ ਹੀ ਹੈ, ਭਰਮ ਵਿੱਚ ਹੀ ਹੈ। ਭਾਵੇਂ ਗੁਰੂ ਦੀ ਸੰਗਤ ਕਰਦਾ ਹੈ, ਪਰ ਭੁਲੇਖੇ 'ਚ ਹੈ, ਭਰਮ 'ਚ ਪਿਆ ਹੋਇਆ ਹੈ। ਇਸ ਭਰਮ ਨੂੰ, ਭੁਲੇਖੇ ਨੂੰ ਦੂਰ ਕਰਨ ਵਾਸਤੇ ਸਾਹਿਬਾਂ ਸ੍ਰੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਕੰਪਲਸਰੀ ਹੈ ਕਿ ਆਪਾਂ ਸਾਰੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਕਰੀਏ, ਅੱਛਾ ਵਿਚਾਰ ਕਰੀਏ। ਆਪਾਂ ਕਿਸੇ ਵਿਚਾਰਕ ਜੀਆਂ ਕੋਲ ਬੈਠੀਏ ਤਾਂ ਹੀ ਗੱਲ ਸਮਝ ਆਉਂਦੀ। ਜੇ ਉਹ ਰੋਜ਼ ਹੁਕਮਨਾਮੇ ਦੀ, ਜੋ ਸਤਿਗੁਰ ਸਵੇਰੇ ਹੁਕਮਨਾਮੇ ਦੀ ਵਿਚਾਰ ਹੈ, ਸਵੇਰੇ ਜਿੱਦਾਂ ਮੰਜੀ ਸਾਹਿਬ ਜੀ ਤੋਂ ਜਾਂ ਬੰਗਲਾ ਸਾਹਿਬ ਜੀ ਤੋਂ ਜਿਹੜੀਆਂ ਵਿਚਾਰਾਂ ਆਉਂਦੀਆਂ ਨੇ, ਉਹਨੂੰ ਰੋਜ਼ ਸੁਣਨਾ ਚਾਹੀਦਾ ਆਪਾਂ ਜੀ ਨੂੰ। ਜੇ ਇੱਥੇ ਆਪਾਂ ਵਿਚਾਰ ਨਹੀਂ ਕਰਦੇ ਗੁਰਦੁਆਰਾ ਸਾਹਿਬ ਜੀ, ਉਹ ਸੰਗਤ ਨਹੀਂ ਬੈਠਦੀ। ਘਰਾਂ 'ਚ ਸਾਰੇ ਟੀਵੀ ਲਾ ਹੀ ਲਏ ਨੇ, ਸਾਰੇ ਮੋਬਾਈਲ ਫੋਨ ਖੋਲ੍ਹ ਕੇ ਬੈਠੇ ਹੀ ਨੇ, ਪਰ ਸਤਿਗੁਰ ਦੇ ਹੁਕਮ ਦੀ ਵਿਚਾਰ ਬਹੁਤ ਜ਼ਰੂਰੀ, ਸੁਣਨੀ ਬਹੁਤ ਜ਼ਰੂਰੀ ਹੈ। ਜਪਜੀ ਸਾਹਿਬ ਜੀ ਦੀ ਵਿਚਾਰ ਬਹੁਤ ਜ਼ਰੂਰੀ ਹੈ। ਜਾਪ ਸਾਹਿਬ ਦੀ ਬਾਣੀ ਸਤਿਗੁਰ ਜੀ ਦੀ ਜਿਹੜੀ ਉਸਤਤ ਹੈ, ਮਹਾਰਾਜ ਕਲਗੀਧਰ ਪਾਤਸ਼ਾਹ ਜੀ ਨੇ ਉਚਾਰਨ ਕੀਤੀ ਬਾਣੀ ਹੈ, ਉਹਦੀ ਵਿਚਾਰ ਕਰਨੀ ਬੜੀ ਜ਼ਰੂਰੀ ਹੈ। ਐਵੇਂ ਨਿੰਦਿਆ ਨਾ ਕਰੀ ਜਾਈਏ ਦਸਮ ਗ੍ਰੰਥ ਦੀ ਜਾਂ ਸੂਰਜ ਪ੍ਰਕਾਸ਼ ਦੀ, ਪੰਥ ਪ੍ਰਕਾਸ਼ ਦੀ ਨਿੰਦਿਆ ਕਰੀ ਜਾਈਏ, ਇਹਦਾ ਕੋਈ ਫਾਇਦਾ ਨਹੀਂ ਹੈ, ਇਹਦਾ ਕੋਈ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈ। ਤੁਹਾਨੂੰ ਸਮਝ ਹੀ ਨਹੀਂ ਹੈ ਉਸ ਬਾਤ ਦੀ, ਵਿਚਾਰ ਹੀ ਨਹੀਂ ਹੈ। ਦਸਮ ਗ੍ਰੰਥ ਤੁਸੀਂ ਪੜ੍ਹਿਆ ਹੀ ਨਹੀਂ ਹੈ। ਆਪਾਂ ਬਾਣੀ, ਸਤਿਗੁਰ ਦੀ ਬਾਣੀ ਤਾਂ ਪੜ੍ਹਦੇ ਹੀ ਨਹੀਂ ਹੈ ਤੇ ਅਸੀਂ ਦਸਮ ਗ੍ਰੰਥ ਨੂੰ ਲੈ ਕੇ ਉਲਝ ਗਏ ਹਾਂ, ਸੂਰਜ ਪ੍ਰਕਾਸ਼ ਨੂੰ, ਪੰਥ ਪ੍ਰਕਾਸ਼ ਨੂੰ ਲੈ ਕੇ ਉਲਝ ਗਏ ਹਾਂ। ਇੱਦਾਂ ਦੀ ਕੋਈ ਗੱਲ ਨਹੀਂ ਹੈ ਸਾਧ ਸੰਗਤ ਜੀ। ਜੇ ਚਲੋ ਤੁਸੀਂ ਕੁਛ ਵੀ ਨਹੀਂ ਕਰਨਾ ਚਾਹੁੰਦੇ ਤੇ ਫਿਰ ਸਿਮਰਨ ਹੀ ਕਰ ਲਿਆ ਕਰੋ, ਬੀਜ ਮੰਤਰ ਦਾ ਸਿਮਰਨ ਕਰ ਲਿਆ ਕਰੋ, ਵਾਹਿਗੁਰੂ ਜੀ ਦਾ ਸਿਮਰਨ ਕਰ ਲਿਆ ਕਰੋ, ਮੂਲ ਮੰਤਰ ਦੇ ਜਾਪ ਹੀ ਕਰ ਲਿਆ ਕਰੋ, ਇੰਨਾ ਹੀ ਬਹੁਤ ਲੈਸਨ ਬਹੁਤ ਹੈ ਤੁਹਾਡੇ ਵਾਸਤੇ। ਪਰ ਕਰੋ ਮਨ ਕਰਕੇ, ਪ੍ਰੀਤ ਕਰਕੇ ਸਤਿਗੁਰ ਦੀ ਬਾਣੀ ਪੜ੍ਹੋ। ਜੇ ਸਿਮਰਨ ਕਰਨਾ ਹੈ ਤੇ ਚੌਂਕੜਾ ਮਾਰ ਕੇ ਸਵੇਰੇ ਸ਼ਾਮ ਦੋਨੋਂ ਟਾਈਮ ਬੈਠ ਕੇ ਘੰਟਾ, ਅੱਧਾ ਘੰਟਾ, ਪੌਣਾ ਘੰਟਾ ਜ਼ਰੂਰ ਲਾਇਆ ਕਰੋ। ਰੋਜ਼ ਬੈਠੇ ਹੋ ਆਪਣਾ ਸਾਧਨਾ ਕਰੋ। ਜਿਉਂ-ਜਿਉਂ ਕਰੋਗੇ ਤੁਹਾਡੇ ਮਨ ਦੀ ਅਵਸਥਾ ਬਦਲਣ ਲੱਗ ਜਾਏਗੀ, ਤੁਹਾਡੀ ਸੋਚ ਬਦਲੇਗੀ, ਆਪ ਜੀ ਦੇ ਆਓ ਭਾਵ ਬਦਲਣ ਲੱਗ ਜਾਣਗੇ ਤੁਹਾਡੇ। ਜਦੋਂ ਸਤਿਗੁਰ ਦੇ ਕੋਲ ਜਾਣ ਲੱਗ ਜਾਓਗੇ, ਤੁਹਾਨੂੰ ਸਤਿਗੁਰ ਦੀ ਬਾਣੀ ਵੀ ਤੁਹਾਨੂੰ ਮਿੱਠੀ ਲੱਗਣ ਲੱਗ ਜਾਏਗੀ। ਅੱਜ ਆਪਾਂ ਬਾਣੀ ਸੁਣ ਕੇ ਰਾਜੀ ਨਹੀਂ ਹੈ, ਬਹੁਤ ਘੱਟ ਨੇ ਜਿਹੜੇ 48 ਘੰਟਿਆਂ 'ਚ ਕੋਈ ਕੋਈ ਹੋਇਆ ਅੱਧਾ ਘੰਟਾ, ਘੰਟਾ, 2 ਘੰਟੇ, ਕੋਈ 10-15 ਮਿੰਟ ਸਵੇਰੇ ਬਹਿ ਗਿਆ, 10-15 ਮਿੰਟ ਸ਼ਾਮ ਨੂੰ ਬਹਿ ਗਿਆ। ਅਖੰਡ ਪਾਠ ਸਾਹਿਬ 48 ਘੰਟੇ 'ਚ ਅਸੀਂ 20 ਮਿੰਟ ਵੀ ਨਹੀਂ ਬੈਠਦੇ, ਸੰਗਤ ਨਹੀਂ ਬੈਠਦੀ। ਅਖੰਡ ਪਾਠ ਸਾਹਿਬ ਰੱਖਦੇ, ਭਾਈ ਸਾਹਿਬ ਆ, ਬੱਚੇ ਆ ਗਏ, ਸਿੰਘ ਆ ਗਏ ਨੇ, ਪਾਠ ਕਰਕੇ ਚਲੇ ਗਏ ਨੇ, ਘਰ ਦੇ ਨਹੀਂ ਬੈਠਦੇ। ਬਸ ਇਹੀ ਹੈ ਕਿ ਸਤਿਗੁਰ ਦੇ ਕੋਲ ਤਾਂ ਤੁਸੀਂ ਬਹਿਣਾ ਹੀ ਨਹੀਂ ਪਸੰਦ ਕਰਦੇ। ਸਤਿਗੁਰ ਦੀ ਬਾਣੀ ਜਿਹੜੀ ਉਹ ਤਾਂ ਤੁਸੀਂ ਸੁਣਨਾ ਚਾਹੁੰਦੇ ਨਹੀਂ। ਦਸਮ ਗ੍ਰੰਥ ਦੀ ਬਾਣੀ ਤਾਂ ਉਹਨੂੰ ਕਿੱਥੇ ਸੁਣੋਗੇ ਆਪ ਜੀ? ਉਹ ਸੂਰਜ ਪ੍ਰਕਾਸ਼ ਨੂੰ ਕਿੱਥੇ ਸੁਣ ਲਓਗੇ? ਪੰਥ ਪ੍ਰਕਾਸ਼ ਨੂੰ ਕਿੱਥੇ, ਸਰਬਲੋਹ ਨੂੰ ਕਿੱਥੇ ਸੁਣ ਲਓਗੇ ਆਪ ਜੀ? ਉਹ ਤੁਹਾਡੇ ਲੈਸਨ ਤੋਂ ਬੜੀ ਦੂਰ ਹੈ। ਉਹ ਜਿਨ੍ਹਾਂ ਨੇ ਪ੍ਰਾਪਤੀਆਂ ਕਰਨੀਆਂ ਉਹਨਾਂ ਵਾਸਤੇ ਹੀ ਹੈ, ਉਹ ਤੁਹਾਡੇ ਵਾਸਤੇ ਨਹੀਂ ਹੈ। ਤੁਹਾਡੇ ਵਾਸਤੇ ਇਹ ਹੈ ਕਿ ਤੁਸੀਂ ਸਤਿਗੁਰ ਦੀ ਬਾਣੀ ਸੁਣ ਕੇ ਸਤਿਗੁਰ ਦਾ ਹੁਕਮ ਕਮਾਉਣਾ, ਸਤਿਗੁਰ ਦੀ ਵਿਚਾਰਾਂ 'ਤੇ ਚੱਲਣਾ, ਇਹੀ ਜੀਵਨ ਹੈ ਸਾਡਾ, ਬਸ ਇਸ ਤੋਂ ਇਲਾਵਾ ਕੁਛ ਵੀ ਨਹੀਂ ਹੈ। ਔਰ ਮੈਂ ਤਾਂ ਹਮੇਸ਼ਾ ਇਹੀ ਗੱਲ ਕਰਨਾ, ਤੇ ਜੇ ਤੁਸੀਂ ਉਹ ਵੀ ਨਹੀਂ ਜਪ ਸਕਦੇ, ਇਹ ਵੀ ਬੰਦੇ ਵੀ ਕਹਿੰਦੇ ਨੇ ਬਾਬਾ ਜੀ ਸਾਡੇ ਮੂੰਹ ਚੋਂ ਵਾਹਿਗੁਰੂ ਨਿਕਲਦਾ ਹੀ ਨਹੀਂ ਹੈ।
ਐਸੇ ਸੰਗ ਨੇ ਜਿਹੜੇ ਕਹਿੰਦੇ ਸਾਡੇ ਕੋਲ ਵਾਹਿਗੁਰੂ ਹੀ ਨਹੀਂ ਨਿਕਲਦਾ। ਮੈਂ ਕਿਹਾ ਫਿਰ ਚੰਗੇ ਕਰਮ ਕਰਨ ਲੱਗ ਜਾਓ, ਫਿਰ ਉਹ ਚੰਗੇ ਹੀ ਕਰਮ ਕਰ ਲਓ। ਜੇ ਤੁਸੀਂ ਵਾਹਿਗੁਰੂ ਦਾ ਨਾਮ ਹੀ ਨਹੀਂ ਜਪ ਸਕਦੇ ਤੇ ਕਰਮ ਤੇ ਚੰਗੇ ਕਰ ਲਓ ਫਿਰ ਆਪ ਜੀ, ਕਰਮ ਤੇ ਚੰਗੇ ਕਰੋ ਨਾ। ਤੇ ਜੇ ਕਰਮ ਵੀ ਚੰਗੇ ਨਹੀਂ ਕਰਨੇ ਤੇ ਵਾਹਿਗੁਰੂ ਜਪਣਾ ਵੀ ਨਹੀਂ ਹੈ, ਫਿਰ ਕਿਤੇ ਤੁਹਾਡੀ ਖੁਲਾਸੀ ਹੀ ਨਹੀਂ ਹੋ ਸਕਦੀ, ਕਿਤੇ ਤੁਹਾਨੂੰ ਕਿੱਥੇ ਸੁੱਖਾਂ ਦੀ ਪ੍ਰਾਪਤੀ ਹੋਏਗੀ। ਤੇ ਸਾਧ ਸੰਗਤ ਜੀ, ਜੇ ਸੁੱਖ ਲੈਣਾ ਹੈ ਨਾ ਔਰ ਗੁਰੂ ਤੋਂ ਪ੍ਰਾਪਤ ਕਰਨਾ ਹੈ ਤੇ ਤੁਹਾਨੂੰ ਗੁਰੂ ਦਾ ਬਣਨਾ ਬਹੁਤ ਜ਼ਰੂਰੀ ਹੈ। ਕੇਵਲ ਅੰਮ੍ਰਿਤਧਾਰੀ ਹੋ ਕੇ ਗੁਰੂ ਵਾਲਾ ਨਹੀਂ। ਇਹ ਇੱਕ ਬਹੁਤ ਵੱਡੀ ਗੱਲ ਆ ਖੜੀ ਹੋ ਗਈ ਹੈ ਕਿ ਗੁਰੂ ਵਾਲੇ ਬਣੋ ਭਾਈ, ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ। ਅਸੀਂ ਵੀ ਬੜਾ ਦਾਅਵਾ ਕਰਦੇ ਹਾਂ, ਉਸ ਸਥਾਨ ਤੇ ਅੰਮ੍ਰਿਤ ਨਹੀਂ ਛਕਾਇਆ ਜਾਂਦਾ। ਮੈਂ ਇੱਥੇ ਗੱਲ ਕਰ ਹੀ ਜਾਵਾਂ ਹੁਣ, ਉਸ ਸਥਾਨ ਤੇ ਅੰਮ੍ਰਿਤ ਨਹੀਂ ਛਕਾਇਆ ਜਾਂਦਾ। ਜਿਹੜੇ ਅੰਮ੍ਰਿਤ ਦੇ ਪਿਆਰੇ ਪਿਆਰ, ਜਿਨ੍ਹਾਂ ਨੂੰ ਪਿਆਸ ਲੱਗਦੀ ਹੈ, ਪਹਿਲੇ ਤਾਂ ਪਿਆਸ ਲੱਗਦੀ ਕੋਈ ਨਹੀਂ। ਐਡਾ ਸਾਡਾ ਕੋਈ ਗੁਰੂ ਦੇ ਨਾਲ ਬਹੁਤ ਵੱਡਾ ਵਾਸਤਾ ਨਹੀਂ ਹੈ ਕਿ ਸਾਨੂੰ ਬੜੀ ਪਿਆਸ ਲੱਗੀ ਹੈ, ਸਾਡਾ ਗੁਰੂ ਨਾਲ ਬੜਾ ਪਿਆਰ ਹੈ ਤੇ ਅਸੀਂ ਅੰਮ੍ਰਿਤ ਛਕਣਾ ਤਾਂ ਅੰਮ੍ਰਿਤ ਛਕਣਾ। ਅਸੀਂ ਤਾਂ ਦੁੱਖਾਂ ਕਰਕੇ ਅੰਮ੍ਰਿਤ ਛਕਦੇ, ਮਾਰੀ ਕੋਈ ਮਾੜੀ ਜਿਹਾ ਤਕਲੀਫ ਜੀ ਆ ਗਈ ਸਾਡੇ, ਅੰਮ੍ਰਿਤ ਛਕ ਲਈਏ ਠੀਕ ਹੋ ਜਾਂਗੇ। ਇਹ ਪੁੱਛਦੇ ਆ, ਸੰਗਤ ਪੁੱਛਦੀ ਹੈ। ਆ ਮਾੜਾ ਜੀ ਕੈਂਸਰ ਆ ਜਾਏ ਨਾ ਕਿਸੇ ਨੂੰ, ਉਮਰ ਕਿੰਨੀ ਹੈ? 70 ਸਾਲ, 80 ਸਾਲ ਦੀ, ਬਾਬਾ ਜੀ ਕੈਂਸਰ ਆ ਗਿਆ, ਬਾਬਾ ਜੀ ਅੰਮ੍ਰਿਤ ਛਕ ਲਈਏ ਠੀਕ ਹੋ ਜਾਵਾਂਗੇ? ਮੈਂ ਕਿਹਾ ਨਹੀਂ ਭਾਈ, ਇਹ ਨਹੀਂ ਠੀਕ ਹੋ ਸਕਦੇ ਹੁਣ, ਇਹ ਨਹੀਂ ਹੁਣ ਨਹੀਂ ਠੀਕ ਹੋ ਸਕਦੇ। ਅਸੀਂ ਅੰਮ੍ਰਿਤ ਨਹੀਂ ਕਮਾਇਆ, ਅੰਮ੍ਰਿਤ ਨਹੀਂ ਅਸੀਂ ਕਮਾਇਆ। ਅੰਮ੍ਰਿਤ ਦਾ ਭਾਵ ਹੈ ਕਿ ਅਸੀਂ ਤਾਂ ਐਡਮਿਸ਼ਨ ਲੈ ਆਇਆ ਮਹਾਰਾਜ ਦੇ, ਅਸੀਂ ਐਡਮਿਸ਼ਨ ਕਿਤੇ ਪੜ੍ਹਾਈ ਤਾਂ ਕੀਤੀ ਹੀ ਕੋਈ ਨਹੀਂ, ਸਕੂਲ 'ਚ ਤਾਂ ਚਲੇ ਗਏ, ਐਡਮਿਸ਼ਨ ਤਾਂ ਲੈ ਲਿਆ, ਅਸੀਂ ਤਾਂ ਪੜ੍ਹਾਈ ਤਾਂ ਕੀਤੀ ਨਹੀਂ, ਗੁਰੂ ਨਾਨਕ ਦੀ ਪੜ੍ਹਾਈ ਤਾਂ ਅਸੀਂ ਪੜ੍ਹੀ ਹੀ ਨਹੀਂ ਹੈ, ਸੱਤ ਤੇ ਕਮਾਇਆ ਹੀ ਨਹੀਂ ਹੈ, ਹੁਕਮ ਤਾਂ ਮੰਨਿਆ ਹੀ ਨਹੀਂ, ਭਾਣਾ ਮੰਨਿਆ ਹੀ ਨਹੀਂ ਅਸੀਂ ਲੋਕ, ਐਡਮਿਸ਼ਨ ਤਾਂ ਤੁਸੀਂ ਲਿਆ ਹੀ ਨਹੀਂ ਹੈ। ਅੰਮ੍ਰਿਤ ਛਕ ਕੇ ਤੇ ਇਹ ਚੀਜ਼ਾਂ ਲੈਣੀਆਂ ਚਾਹੀਦੀਆਂ ਸੀ ਸਾਨੂੰ, ਅਸੀਂ ਨਹੀਂ ਲਈਆਂ। ਅਸੀਂ ਤਾਂ ਇਲੈਕਸ਼ਨ ਲੜਨੇ ਤਾਂ ਅੰਮ੍ਰਿਤ ਛਕਿਆ ਅਸੀਂ ਤੇ ਜਾਂ ਵੀ ਅਸੀਂ ਦੁੱਖਾਂ ਕਰਕੇ ਅਸੀਂ ਅੰਮ੍ਰਿਤ ਛਕਦੇ ਹਾਂ। ਸਾਡੇ ਨਾਲ ਸਤਿਗੁਰ ਨਾਲ ਕੋਈ ਪਿਆਰ ਥੋੜ੍ਹਾ ਹੈ, ਸਾਨੂੰ ਕਲਗੀਧਰ ਪਾਤਸ਼ਾਹ ਨਾਲ ਕੋਈ ਪਿਆਰ ਨਹੀਂ ਹੈ, ਕੋਈ ਪਿਆਰ ਨਹੀਂ ਸਾਡਾ ਸਤਿਗੁਰ ਦੇ ਨਾਲ। ਅਸੀਂ ਤੇ ਆਪਣੇ ਦੁੱਖਾਂ ਕਰਕੇ ਮਹਾਰਾਜ ਜੀ, ਅਸੀਂ ਤਾਂ ਦੁੱਖਾਂ ਕਰਕੇ ਇਹ ਜਿਹੜਾ ਐਡਮਿਸ਼ਨ ਲਿਆ, ਅਸੀਂ ਅੰਮ੍ਰਿਤ ਛਕਿਆ, ਦੁੱਖਾਂ ਕਰਕੇ ਲਿਆ ਵੀ ਸਾਨੂੰ ਕੋਈ ਦੁੱਖ ਨਾ ਆ ਜੇ, ਸਾਡੇ ਘਰ ਬਰਕਤ ਪੈ ਜੇ, ਸਾਡੇ ਘਰ ਸੁੱਖ ਆ ਜਾਣ, ਸਾਡੇ ਬੱਚੇ ਵਿਦੇਸ਼ਾਂ 'ਚ ਚਲੇ ਜਾਣ, ਸਾਡੇ ਬੱਚੇ ਕਾਮਯਾਬ ਹੋ ਜਾਣ, ਸਾਡੀ ਕੋਠੀ ਬਣ ਜਾਏ। ਅਸੀਂ ਤਾਂ ਮਹਾਰਾਜ ਮੱਥਾ ਟੇਕਦੇ, ਤਾਂ ਪਿਆਰ ਕਰਦੇ ਹਾਂ। ਤੁਸੀਂ ਦੱਸੋ, ਕੋਈ ਪਾਠ ਦੇ ਦਿਓ, ਕੋਈ ਲੈਸਨ ਦੇ ਦਿਓ ਕੋਈ, ਅਸੀਂ ਉਹ ਪਾਠ ਕਰਿਆ ਕਰੀਏ। ਜਿਹੜਾ ਸਵੇਰੇ ਸਤਿਗੁਰੂ ਜੀ ਨੇ ਲੈਸਨ ਦਿੱਤਾ, ਉਹ ਯਾਦ ਕੀਤਾ? ਸਵੇਰੇ ਸਵੇਰੇ ਜਪਜੀ ਸਾਹਿਬ ਜੀ ਦਾ ਪਾਠ ਕੀਤਾ, ਮੂਲ ਮੰਤਰ ਦਾ ਜਾਪ ਕੀਤਾ? ਉਹ ਨਹੀਂ ਕੀਤਾ। ਤੁਸੀਂ ਕੋਈ ਸ਼ਬਦ ਦੇ ਦਿਓ ਸਾਨੂੰ ਜਿਹਦੇ ਨਾਲ ਸਾਡਾ ਭਲਾ ਹੋ ਜੇ। ਸਾਧ ਸੰਗਤ ਜੀ, ਬਸ ਭਲਾ ਐਸੇ ਹੀ ਹੈ, ਜਪਜੀ ਸਾਹਿਬ ਜੀ ਦੇ ਬਾਣੀ ਤੋਂ ਵੱਡੀ ਹੋਰ ਬਾਣੀ ਨਹੀਂ ਸਤਿਗੁਰ ਦੀ। ਤੁਸੀਂ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਿਆ ਕਰੋ, ਮੂਲ ਮੰਤਰ ਦੇ ਜਾਪ ਕਰੇ। ਜੇ ਜਪਜੀ ਸਾਹਿਬ ਨਹੀਂ ਆਉਂਦਾ ਤਾਂ ਮੂਲ ਮੰਤਰ ਦੇ ਜਾਪ ਕਰਿਆ ਕਰੋ, ਗੁਰ ਮੰਤਰ ਦੇ ਜਾਪ ਕਰਿਆ ਕਰੋ। ਇਹੀ ਲੈਸਨ ਹੈ ਸਤਿਗੁਰੂ ਨਾਨਕ ਸਾਹਿਬ ਜੀ ਦਾ। ਰੋਜ਼ ਬੈਠ ਕੇ ਅੱਖਾਂ ਬੰਦ ਕਰਕੇ ਸਤਿਗੁਰ ਦੇ ਕੋਲ ਬਹਿਣਾ। ਇੱਥੇ ਵੀ ਆ ਕੇ ਮੱਥਾ ਟੇਕਣ ਵਾਲਾ, ਮੱਥਾ ਕਾਹਦਾ ਟੇਕਦੇ ਹੋ ਤੁਸੀਂ? ਮੈਨੂੰ ਤਾਂ ਇੱਕ ਨਹੀਂ ਸਮਝ ਨਹੀਂ ਆਉਂਦੀ, ਤੁਸੀਂ ਕਿਸ ਚੀਜ਼ ਦਾ ਮੱਥਾ ਟੇਕਦੇ ਹੋ?
ਕਿਸ ਚੀਜ਼ ਦਾ ਮੱਥਾ ਟੇਕਦੇ ਹੋ? ਗੁਰੂ ਅੱਗੇ ਕੀ ਰੱਖਦੇ ਹੋ ਤੁਸੀਂ? ਮਾਇਆ? ਗੁਰੂ ਨੂੰ ਤਾਂ ਚਾਹੀਦੀ ਨਹੀਂ ਮਾਇਆ। ਗੁਰੂ ਨੂੰ ਕੀ ਦੇਣਾ ਚਾਹੁੰਦੇ ਹੋ ਤੁਸੀਂ? ਗੁਰੂ ਕੀ ਲੈਣਾ ਚਾਹੁੰਦਾ ਤੁਹਾਡੇ ਤੋਂ? ਗੁਰੂ ਕੀ ਮੰਗਦਾ ਤੁਹਾਡੇ ਤੋਂ? ਤੁਸੀਂ ਗੁਰੂ ਕੋਲ ਕੀ ਲੈਣਾ ਚਾਹੁੰਦੇ ਹੋ ਤੁਸੀਂ ਦੱਸੋ? ਐਡੀ ਵੱਡੀ ਲਿਸਟ ਹੁੰਦੀ ਹੈ ਸਾਡੀ ਗੁਰੂ ਦੇ ਅੱਗੇ ਵੀ ਮਹਾਰਾਜ ਸਾਨੂੰ ਇਹ ਵੀ ਚਾਹੀਦਾ, ਮਹਾਰਾਜ ਇਹ ਵੀ ਚਾਹੀਦਾ। ਤੁਸੀਂ ਗੁਰੂ ਨੂੰ ਕੀ ਦੇ ਰਹੇ ਹੋ ਆਪ ਜੀ? ਕਿੰਨੇ ਪ੍ਰੇਮ ਕਰਕੇ ਤੁਸੀਂ ਅੰਦਰ ਆਏ ਹੋ, ਕਿੰਨੇ ਪ੍ਰੇਮ ਨਾਲ ਤੁਸੀਂ ਮੱਥਾ ਟੇਕਿਆ, ਕਿੰਨੀ ਪ੍ਰੇਮ ਨਾਲ ਤੁਸੀਂ ਅਰਦਾਸ ਕੀਤੀ ਹੈ ਸਤਿਗੁਰ ਅੱਗੇ? ਭਿੱਜ ਕੇ ਕੀਤੀ ਹੈ, ਮਨ ਕਰਕੇ ਕੀਤੀ ਹੈ ਆਪ ਜੀ ਨੂੰ? ਨਹੀਂ ਕੀਤੀ ਆਪਾਂ ਨੇ। ਬਸ ਇੱਥੇ ਹੀ ਗੱਲ ਹੈ, ਪ੍ਰੇਮਾ ਭਗਤੀ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਕਰਕੇ ਮਿਲਣਾ ਹੈ, ਜਿੱਥੇ ਮਿਲਣਾ ਪ੍ਰੇਮ ਹੀ ਹੈ। ਜੋ ਕੁਝ ਵੀ ਲੈਣਾ ਪ੍ਰੇਮ ਕਰਕੇ ਲੈਣਾ ਹੈ। ਗੁਰੂ ਪ੍ਰੇਮ ਦਾ ਭੁੱਖਾ ਹੈ ਭਾਈ। ਭਾਈ ਜੇ ਉਹਦੇ ਮਹਾਰਾਜ ਨੇ ਕੋਧਰੇ ਦੀ ਰੋਟੀ ਖਾ ਲਈ ਨਾ, ਭੀਲਣੀ ਦੇ ਜੂਠੇ ਬੇਰ ਖਾ ਲਏ, ਪ੍ਰੇਮ ਪਿੱਛੇ ਖਾ ਲਏ। ਜੇ ਜਿਨ੍ਹਾਂ ਨੂੰ ਮਿਲਿਆ ਤਾਂ ਪ੍ਰੇਮ ਕਰਕੇ ਮਿਲਿਆ। ਤੇ ਅੱਜ ਵੀ ਮੇਰੇ ਸਤਿਗੁਰ ਦੀ ਕਿਰਪਾ ਹੈ, ਬੜੀ ਕਿਰਪਾ ਹੈ, ਜਿਹੜੇ ਪ੍ਰੇਮ ਕਰਕੇ ਸਵੇਰੇ ਸਤਿਗੁਰੂ ਜੀ ਨਾਲ ਪਿਆਰ ਕਰਕੇ ਜਿਹੜੇ ਜਪਜੀ ਸਾਹਿਬ ਜੀ ਦੇ ਪਾਠ ਕਰਦੇ ਨੇ, ਉਹਨਾਂ ਨੂੰ ਪ੍ਰਾਪਤੀਆਂ ਨੇ, ਉਹਨਾਂ ਨੂੰ ਸੁੱਖ ਨੇ, ਮਨ ਕਰਕੇ ਸੁੱਖ ਹੈ। ਭਾਵੇਂ ਗਰੀਬੀ ਹੈਗੀ ਹੈ ਪਰ ਮਨ ਦਾ ਬੜਾ ਸੁੱਖ ਹੈ ਬਾਬਾ ਜੀ, ਬੜਾ ਆਨੰਦ ਹੈ ਬਾਬਾ ਜੀ। ਸਵੇਰੇ ਅੰਮ੍ਰਿਤ ਵੇਲੇ ਸਤਿਗੁਰੂ ਉਠਾ ਦਿੰਦੇ ਨੇ। ਅੰਮ੍ਰਿਤ ਵੇਲੇ 2:30 ਵਜੇ ਉੱਠ ਜਾਈਦਾ, 3 ਵਜੇ ਉੱਠ ਜਾਈਦਾ, ਸਤਿਗੁਰ ਦੇ ਜਾਈਦੇ ਦਰਬਾਰ ਤੇ ਜਾਂਦੇ ਹਾਂ, ਸੇਵਾ ਕਰਦੇ ਹਾਂ ਮਹਾਰਾਜ ਜੀ। ਸੇਵਾ ਕਰਕੇ ਫਿਰ ਬਹਿ ਕੇ ਸਾਧਨਾ ਕਰਦੇ ਹਾਂ, ਬੈਠ ਕੇ ਉੱਥੇ ਨਿਤਨੇਮ ਕਰਦੇ ਹਾਂ, ਪੰਜ ਬਾਣੀਆਂ ਦਾ ਨਿਤਨੇਮ ਕਰਦੇ ਹਾਂ। ਤੇ ਸਤਿਗੁਰ ਜੀ, ਸਾਧ ਸੰਗਤ ਜੀਓ, ਜਿੱਥੇ ਤੁਸੀਂ ਅੰਮ੍ਰਿਤ ਛਕਿਆ ਹੋਇਆ ਉੱਥੇ ਜ਼ਰੂਰੀ ਹੈ ਸਤਿਗੁਰ ਦੀ ਬਾਣੀ ਦਾ ਉਚਾਰਨ ਕਰਨਾ, ਸਤਿਗੁਰੂ ਜੀ ਨਾਲ ਪ੍ਰੇਮ ਕਰਨਾ, ਫਿਰ ਬੈਠ ਕੇ ਸਾਧਨਾ ਕਰਨੀ, ਭਜਨ ਕਰਨਾ, ਬੰਦਗੀ ਕਰਨੀ। ਬਸ ਇੰਨੀ ਕੁ ਬੇਨਤੀ ਹੈ ਸਾਧ ਸੰਗਤ ਜੀਓ। ਬਹੁਤ ਕੁਛ ਹੈ ਕਹਿਣ ਨੂੰ, ਸਾਰਾ ਦਿਨ ਮੁੱਕਦਾ ਹੀ ਨਹੀਂ ਹੈ, ਪਰ ਸਾਡੀ ਐਡੀ ਝੋਲੀ ਨਹੀਂ ਹੈ। ਸਾਡਾ ਜਿਹੜਾ ਹਾਜ਼ਮਾ ਖਰਾਬ ਹੋ ਚੁੱਕਾ ਹੈ ਕਿ ਅਸੀਂ ਸੁਣਿਆ ਤੇ ਕੱਢ ਦਿੱਤਾ, ਉਹ ਹੁਣੇ ਭੁੱਲ ਜਾਣਾ, ਆਪਣਾ ਜੋੜਾ ਪਾਣਾ ਨੇ ਭੁੱਲ ਜਾਣਾ, ਆਪਣਾ ਲੰਗਰ ਛਕਿਆ ਤਾਂ ਵਿਸਰ ਜਾਣਾ ਕਿਹਨੇ ਕੀ ਗੱਲ ਕੀਤੀ ਕੀ ਨਹੀਂ ਕੀਤੀ। ਇਸ ਕਰਕੇ ਜਿਨ੍ਹਾਂ ਜਿਹੜੇ ਲੈਣ ਦੇ ਭੁੱਖੇ ਨੇ ਨਾ, ਜਿਹੜੇ ਸਤਿਗੁਰ ਦਾ ਪ੍ਰੇਮ ਕਰਦੇ ਨੇ, ਜਿਹੜੇ ਉਹ ਪੱਲੇ ਬੰਨ੍ਹ ਕੇ ਜਾਂਦੇ ਨੇ ਵੀ ਇਹ ਬਚਨ ਕਮਾਉਣਾ ਹੈ ਆਪਣਾ ਜ਼ਿੰਦਗੀ ਵਿੱਚ, ਸਤਿਗੁਰੂ ਕੋਲ ਬਚਨ ਕਮਾਣੇ। ਬਹੁਤ ਸਾਰੀਆਂ ਜੀਵਨ ਦੇ ਵਿੱਚ ਬੜੀਆਂ ਕੁਰੀਤੀਆਂ ਹੁੰਦੀਆਂ ਨੇ, ਉਹ ਛੱਡਣੀਆਂ, ਗੁਰੂ ਕੋਲ ਆਉਣਾ, ਹਰ ਗੁਰਪੁਰਬ ਤੇ ਇੱਕ ਇੱਕ ਬੁਰਾਈ ਨੂੰ ਛੱਡਣਾ, ਆਪਣੀ ਬੁਰਾਈ ਨੂੰ ਛੱਡਣਾ। ਮੈਂ ਅੱਜ ਬਾਜੀ ਦਾੜ੍ਹੀ ਕੱਟ ਲਈ, ਅੱਜ ਤੋਂ ਬਾਅਦ ਦਾੜ੍ਹੀ ਨਹੀਂ ਕੱਟਣੀ। ਮੈਂ ਤਮਾਕੂ ਖਾਂਦਾ ਸੀ ਬਾਬਾ ਜੀ, ਅੱਜ ਤੋਂ ਬਾਅਦ ਤਮਾਕੂ ਨਹੀਂ ਖਾਣਾ। ਅੱਜ ਤੋਂ ਬਾਅਦ ਬਾਬਾ ਜੀ, ਅੱਜ ਤੋਂ ਬਾਅਦ ਮੈਂ ਝੂਠ ਨਹੀਂ ਬੋਲਣਾ। ਹਰ ਗੁਰਪੁਰਬ ਤੇ ਇੱਕ ਇੱਕ ਬੁਰਾਈ ਛੱਡਣੀ ਚੱਲ ਸ਼ੁਰੂ ਕਰ ਦਿਓ। ਤੇ ਜੇ ਆਪਾਂ ਮਹਾਰਾਜ ਦੇ ਕੋਲ ਰਹਿ ਕੇ ਵੀ ਆਪਾਂ ਆਪਣੀ ਬੁਰਾਈਆਂ ਨਹੀਂ ਛੱਡੀਆਂ, ਕੁਰੈਤੀਆਂ ਛੱਡੀਆਂ ਨਹੀਂ, ਜੇ ਗੁਰੂ ਘਰ ਬਹਿ ਕੇ ਨਿੰਦਿਆ ਕਰੀਏ, ਚੁਗਲੀਆਂ ਕਰੇਗੀ, ਉਹ ਬਾਬਾ ਚੰਗਾ ਨਹੀਂ, ਉਹ ਚੰਗਾ ਨਹੀਂ, ਉਹ ਫਲਾਣਾ ਚੰਗਾ ਨਹੀਂ, ਪਿੰਡ 'ਚ ਉਹ ਚੰਗਾ ਨਹੀਂ, ਕੁਛ ਨਹੀਂ ਖੱਟਿਆ ਗੁਰੂ ਨਾਨਕ ਦੇ ਘਰੋਂ ਤੁਸੀਂ ਲੋਕ।
ਬਸ ਇੱਥੇ ਤਾਂ ਸੱਚ ਦੀ ਗੱਲ ਕਰਨੀ, ਸੱਚ ਕਮਾਣਾ, ਗੁਰੂ ਦੇ ਹੁਕਮ 'ਚ ਰਹਿਣਾ, ਭਾਣਾ ਮੰਨਣਾ। ਜੇ ਦੁੱਖ ਆ ਵੀ ਗਿਆ, ਕੋਈ ਘੜੀ ਆ ਵੀ ਗਈ, ਪਤਾ ਨਹੀਂ ਕਿੱਥੇ ਮਹਾਰਾਜ ਮੇਰੇ ਕੋਲ ਅਵਗਿਆ ਹੋ ਗਈ, ਕਿੱਥੇ ਭੁੱਲ ਹੋ ਗਈ, ਮਹਾਰਾਜ ਮੈਨੂੰ ਬਖਸ਼ ਲੈਣਾ, ਮੈਨੂੰ ਸਤਿਗੁਰੂ ਜੀ ਕਿਰਪਾ ਕਰਨਾ, ਮੈਨੂੰ ਬਖਸ਼ ਲੈਣਾ, ਮੈਨੂੰ ਆਪਣੇ ਚਰਨਾਂ ਤੋਂ ਦੂਰ ਨਾ ਕਰਨਾ। ਬਸ ਇਸ ਕਲਯੁੱਗ ਦੇ ਵਿੱਚ ਇੱਕੋ ਚੀਜ਼ ਮੰਗਣੀ ਹੈ, ਸਤਿਗੁਰੂ ਜੀ ਕਿਰਪਾ ਰੱਖਣੀ, ਕਿਸ ਤਰ੍ਹਾਂ ਦਾ ਵੀ ਸਮਾਂ ਆਵੇ ਪਰ ਸਾਨੂੰ ਆਪਣੇ ਤੋਂ ਦੂਰ ਨਾ ਕਰ ਲੈਣਾ। ਜੇ ਤੁਸੀਂ ਸੁੱਖ ਚਾਹੁੰਦੇ ਹੋ ਤੇ ਫਿਰ ਗੁਰੂ ਕੋਲੋਂ ਇਹੀ ਅਰਦਾਸ ਕਰਿਆ ਕਰੋ, ਮਹਾਰਾਜ ਜੀਓ ਆਪਣੇ ਚਰਨਾਂ 'ਚ ਰੱਖੀ ਸਾਨੂੰ, ਮਰਨ ਤੋਂ ਬਾਅਦ ਨਹੀਂ, ਉਹ ਤਾਂ ਰੱਖਣੀ ਕਹਿਣਾ ਹੀ ਕਹਿਣਾ, ਉਹ ਤੋਂ ਬਾਅਦ ਹੀ ਭੋਗ ਪਾਣੇ ਹੀ ਪਾਣੇ ਨੇ। ਅੱਜ ਬੜੀ ਲੋੜ ਹੈ, ਅੱਜ ਦੇ ਸਮੇਂ 'ਚ ਬੜੀ ਲੋੜ ਹੈ ਅਸੀਂ ਸਤਿਗੁਰ ਦੇ ਚਰਨਾਂ 'ਚ ਰਹੀਏ ਹਮੇਸ਼ਾ। ਕਿਰਤ ਕਰਦੇ ਕਰਮ ਕਰਦੇ ਹੋਏ ਵੀ ਆਪ ਸਤਿਗੁਰੂ ਆਪਣੇ ਚਰਨਾਂ 'ਚ ਰੱਖੀ ਸਾਨੂੰ, ਆਪਣੇ ਕੋਲ ਰੱਖੀ ਆਪਣੇ ਨੂੰ, ਸਾਡੇ ਕੋਲ ਅਵਗਿਆ ਕੋਈ ਭੁੱਲ ਨਾ ਹੋ ਜਾਏ ਸਾਡੇ ਤੋਂ, ਇਹੀ ਮੰਗਣਾ ਸਤਿਗੁਰੂ ਕੋਲੋਂ। ਬਸ ਇੰਨੀ ਕੁ ਬੇਨਤੀ ਹੈ ਸਾਧ ਸੰਗਤ ਜੀਓ। ਉਹ ਹਮੇਸ਼ਾ ਮਹਾਂਪੁਰਖ ਜਾਂਦੀ ਵਾਰੀ ਇੱਕ ਬਚਨ ਕਰਕੇ ਗਏ, ਕਹਿੰਦੇ ਜੀ ਨਿੱਕੇ ਆਪਣੇ ਕਿੱਲੇ ਤੇ ਕਾਇਮ ਰਹਿਣਾ। ਅੱਜ ਜੋ ਸੰਸਾਰ ਵਿੱਚ ਹੁਣ ਵਿਚਰ ਰਿਹਾ ਨਾ, ਸਾਡੇ ਪੰਥ 'ਚ ਕੀ ਹੋ ਰਿਹਾ, ਜੋ ਕੁਛ ਤੁਸੀਂ ਰੋਜ਼ ਹੀ ਸੁਣਦੇ ਆਪ ਜੀ, ਇਹ ਤਾਂ ਹੋਣਾ ਹੀ ਸੀ, ਇਹ ਤਾਂ ਹੋਣਾ ਹੀ ਹੈ। ਤੇ ਵਿਰਲੇ ਰਹਿਣੇ ਨੇ ਜਿਹੜੇ ਸਤਿਗੁਰੂ ਨਾਲ ਪ੍ਰੀਤ ਕਰਦੇ ਨੇ, ਵਿਰਲੇ ਹੀ ਰਹਿਣਗੇ, ਬਾਕੀਆਂ ਨੇ ਸਾਰਿਆਂ ਨੇ ਦੜਨਾ ਹੈ, ਮੁੱਕ ਜਾਣਾ ਸਾਰਿਆਂ ਨੇ, ਇਹ ਨਿਕਲ ਜਾਣੇ, ਚਲੇ ਜਾਣਗੇ। ਤੇ ਇਸ ਕਰਕੇ ਉਹ ਵਿਰਲੇ ਨੇ ਜਿਹੜੇ ਸਤਿਗੁਰੂ ਨਾਲ ਪ੍ਰੇਮ ਕਰਦੇ ਨੇ, ਬਸ ਉਹਨਾਂ ਨੇ ਹੀ ਰਹਿਣਾ ਇੱਥੇ ਟਿਕਣਾ, ਦੂਜੇ ਨੇ ਕਿਸੇ ਨੇ ਟਿਕਣਾ। ਵਿਰਲੇ ਵਿਰਲੇ ਰਹੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ, ਭਾਈ ਲਹਿਣਾ ਜੀ ਰਹੇ ਬਸ। ਇਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ, ਇਹੀ ਕਲਗੀਧਰ ਪਾਤਸ਼ਾਹ ਜੀ ਨਾਲ ਕਿੰਨੇ ਕੁ ਨਿੱਤਰ ਗਏ ਕਲਗੀਧਰ ਪਾਤਸ਼ਾਹ ਜੀ ਨਾਲ, ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਕਿੰਨੇ ਕੁ ਨਿੱਤਰੇ ਨੇ। ਅੱਜ ਵੀ ਅੱਜ ਦਾ ਜੋ ਸਮਾਂ ਆ ਰਿਹਾ ਹੈ, ਕੋਈ ਵਿਰਲੇ ਹੋਣਗੇ ਸਾਹਿਬਾਂ ਨਾਲ ਨਿੱਤਰਨਗੇ, ਵਿਰਲੇ ਹੋਣਗੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜਿਹੜੇ ਵਿਰਲੇ ਹੋਣਗੇ, ਕੋਈ ਵਿਰਲੇ। ਪੰਡਾਲ ਬੜੇ ਲੱਗਦੇ ਨੇ, ਬੜੇ ਚਾਰ ਚਾਰ ਕਿੱਲੇ 'ਚ ਮਾਰੇ ਮਾਰਾ ਮਹਾਂਪੁਰਖੋ ਕਦੀ ਆਇਓ ਕਦੀ ਸਾਡੇ ਉੱਥੇ 4 ਕਿੱਲਿਆਂ 'ਚ ਦੀਵਾਨ ਲੱਗਦਾ, ਪਰ ਮੈਂ ਕਿਹਾ ਸਿੰਘ ਕਿੰਨੇ ਕੁ ਨਿੱਤਰਦੇ ਨੇ ਉੱਥੇ, ਕਿੰਨੇ ਕੁ ਨੇ ਸਿੰਘ ਨੇ, ਵਿਰਲੇ ਵਿਰਲੇ ਹੋਣਗੇ। ਜਦੋਂ ਸਮਾਂ ਬਣਨਾ ਨਾ, ਉਦੋਂ ਵਿਰਲਿਆਂ ਨੇ ਨਿੱਤਰਨਾ। ਤੇ ਇਸ ਕਰਕੇ ਪ੍ਰੇਮ ਚਾਹੀਦਾ ਹੈ। ਜੇ ਪ੍ਰੇਮ ਕਰਕੇ, ਜੇ ਪ੍ਰੇਮ ਸਤਿਗੁਰ ਦੇ ਨਾਲ ਹੈ, ਫਿਰ ਤੁਸੀਂ ਪ੍ਰੇਮ ਕਰਕੇ ਸਤਿਗੁਰ ਦੀ ਨਾ ਸਤਿਗੁਰ ਨੇ ਤੁਹਾਡੀ ਬਾਂਹ ਛੱਡਣੀ, ਨਾ ਤੁਸੀਂ ਬਾਂਹ ਸਤਿਗੁਰ ਦੀ ਛੱਡਣੀ। ਤੇ ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਜੇ ਆਪਾਂ ਇਹ ਸਮਾਗਮ ਕਰਾਉਂਦੇ ਹਾਂ ਤੇ ਫਿਰ ਸਤਿਗੁਰਾਂ ਦੇ ਹੁਕਮ ਮੰਨਣੇ, ਸਤਿਗੁਰ ਦਾ ਭਾਣਾ ਮੰਨਣਾ, ਸਤਿਗੁਰ ਨਾਲ ਪ੍ਰੀਤ ਕਰਨੀ ਬੜੀ ਜ਼ਰੂਰੀ ਹੈ। ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ, ਇਹ ਸਾਨੂੰ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ। ਬਸ ਇਹੀ ਬੇਨਤੀ ਹੈ ਸਾਧ ਸੰਗਤ ਜੀ, ਉਹ ਆਪਾਂ ਸਾਰੇ ਗੁਰਸਿੱਖਾਂ ਭਾਈ ਹਾਂ, ਗੁਰੂ ਨਾਨਕ ਦੇ ਸੇਵਕ ਹਾਂ, ਔਰ ਸੇਵਕ ਬਣ ਕੇ ਰਹਿਣਾ। ਬਸ ਇੱਕ ਦਰ ਹੀ ਹੈ ਗੁਰੂ ਨਾਨਕ ਦਾ, ਛੱਡ ਕੇ ਹੋਰ ਦੂਜੇ ਦਰ 'ਤੇ ਨਹੀਂ ਜਾਣਾ, ਕਿਤੇ ਭਟਕਣਾ ਨਹੀਂ ਆਪਾਂ ਨੇ। ਗੁਰੂ ਨਾਨਕ ਦੇ ਦਰ ਤੋਂ ਵੱਡਾ ਹੋਰ ਦਰ ਦੁਨੀਆ 'ਚ ਕੋਈ ਨਹੀਂ ਹੈ।
ਜਿੱਥੇ ਅਸੀਂ ਰਹਿ ਰਹੇ ਹਾਂ ਨਾ, ਉੱਥੇ ਹਰ ਡਿਪਾਰਟਮੈਂਟ ਤੇ ਵੀ, ਮੈਂ ਤਾਂ ਪੰਜਾਬ 'ਚ ਵੀ ਦੇਖਦਾ ਵੀ ਇੱਥੇ ਹਰ ਡਿਪਾਰਟਮੈਂਟ ਦਾ ਸੰਤ ਹੈ, ਹੈ ਦੇ ਕੇਸਾਂ ਧਾਰੀ ਨੇ। ਪਰ ਮੈਂ ਹੁਣੇ ਵੀ ਸਿੰਘ ਸਾਹਿਬ ਨਾਲ ਗੱਲ ਕਰ ਰਿਹਾ ਸੀ, ਮੈਂ ਹਰਿਆਣੇ 'ਚ ਸਗੋਂ ਘੱਟ ਨੇ ਹਾਲੀ ਇੱਥੇ, ਪਰ ਇੱਥੇ ਪੰਜਾਬ 'ਚ ਮੈਂ ਜਦੋਂ ਵੀ ਆਉਂਦਾ ਨਾ, ਇੱਥੇ ਹਰ ਡਿਪਾਰਟਮੈਂਟ ਦਾ ਸੰਤ ਮਿਲੇਗਾ ਤੁਹਾਨੂੰ, ਹਰ ਡਿਪਾਰਟਮੈਂਟ ਦਾ, ਪਰ ਮਿਲੇਗਾ ਕੇਸਾਂ ਧਾਰੀ ਮਿਲੇਗਾ। ਬੜਾ ਭੁਲੇਖਾ ਜੇ, ਬੜਾ ਭੁਲੇਖਾ ਹੈ। ਪਰ ਮੈਂ ਕਹਿੰਦਾ ਵੀ ਇਸ ਭੁਲੇਖਿਆਂ ਤੋਂ ਕੱਢ ਕੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਕਰੀਏ। ਬਹੁਤ ਹੀ ਵੱਡੀ ਗੱਲ ਤਾਂ ਇਹ ਹੈ ਕਿ ਆਪਾਂ ਗੁਰੂ ਸਾਹਿਬ ਨੂੰ ਨਾ ਛੱਡੀਏ, ਗੁਰੂ ਸਾਹਿਬ ਜੀ ਦੀ ਬੈਠ ਕੇ ਭਗਤੀ ਕਮਾਈ ਕਰੀਏ। ਰੋਜ਼ ਸ਼ਬਦ ਸਵੇਰੇ ਮਹਾਰਾਜ ਦੀ ਸਤਿਗੁਰ ਦਾ ਹੁਕਮਨਾਮਾ ਸਤਿਗੁਰ ਜੀ ਦਾ ਆਉਂਦਾ ਹੈ, ਉਹਦੀ ਵਿਚਾਰ ਕਰੀਏ, ਉਸ ਵਿਚਾਰ 'ਤੇ ਚੱਲੀਏ ਆਪਾਂ। ਜ਼ਿਆਦਾ ਬੈਟਰ ਗੱਲ ਤਾਂ ਇਹੀ ਹੈ, ਅਤੇ ਉਹ ਤਾਂ ਹੀ ਜੀਵਨ ਸਫਲ ਹੋ ਸਕਦਾ, ਤਾਂ ਹੀ ਮਨ ਨੂੰ ਸ਼ਾਂਤੀ ਸੁੱਖ ਮਿਲ ਜਾਣਗੇ। ਗੁਰੂ ਨਾਨਕ ਬੜਾ ਦੁਨੀਆ ਬੈਠੀ ਸੁੱਖ ਦੇਣ ਵਾਲੀ, ਸਰੀਰਕ ਸੁੱਖ ਤਾਂ ਬੜੀ ਦੂਰ ਹੈ। ਕੋਈ ਫੂਕਾ ਮਰਵਾ ਰਿਹਾ, ਕੋਈ ਲਾਚੀਆਂ ਲੈ ਰਿਹਾ, ਕੋਈ ਧਾਗੇ ਲੈ ਰਿਹਾ, ਕੋਈ ਬੜਾ ਕੁਛ ਹੋ ਰਿਹਾ। ਉਹ ਸਰੀਰਕ ਸੁੱਖ ਨੇ ਉਹ ਤੁਹਾਡੇ। ਆਤਮਿਕ ਸੁੱਖ ਸ਼ਬਦ ਦੇ ਬਗੈਰ ਨਹੀਂ ਮਿਲ ਸਕਦਾ ਤੁਹਾਨੂੰ ਦੁਨੀਆ 'ਚ। ਆਤਮਿਕ ਸੁੱਖ ਤਾਂ ਹੀ, ਪੈਸਾ ਬਹੁਤ ਹੈ ਦੁਨੀਆ ਦੇ ਕੋਲ, ਇਸ ਟਾਈਮ ਮੈਂ ਦੇਖਿਆ ਪੈਸਾ ਬਹੁਤ ਹੈ, ਪਰ ਆਤਮਿਕ ਸੁੱਖ ਨਹੀਂ ਹੈ, ਆਤਮਾ ਨੂੰ ਸ਼ਾਂਤੀ ਨਹੀਂ ਹੈ। ਆਤਮਿਕ ਸ਼ਾਂਤੀ ਲੈਣੀ ਹੈ ਤੇ ਉਹ ਗੁਰੂ ਨਾਨਕ ਤੋਂ ਵੱਡੀ ਕੋਈ ਕਿਸੇ ਕੋਲ ਦਵਾ ਨਹੀਂ ਹੈ, ਕਿਸੇ ਕੋਲ ਵੀ ਨਹੀਂ ਹੈ। ਮੈਂ ਦੇਖਦਾ ਉੱਥੇ ਹਰ ਮੱਤ ਦਾ ਬੰਦਾ ਉੱਥੇ ਪਹੁੰਚਦਾ। ਮੈਂ ਦੇਖਦਾ ਕਿੰਨੇ ਸਾਲ ਹੋ ਗਏ ਭਾਈ, 30 ਸਾਲ 40 ਸਾਲ ਹੋ ਗਏ, ਇੱਥੇ ਕੀ ਲੈਣ ਆਇਆ ਫਿਰ? ਜੇ 40 ਸਾਲ ਤੂੰ ਉਹਦੇ ਨਾਲ ਸੰਗਤੀ ਕਰਦਾ ਹੈ, ਸਰੀਰ ਨਾਲ ਜੁੜਿਆ ਹੈ ਉਸ ਸਰੀਰ ਦੇ ਨਾਲ, 40 ਸਾਲ ਤੋਂ ਤੈਨੂੰ ਉੱਥੇ ਸੁੱਖ ਨਹੀਂ ਮਿਲਿਆ, ਇੱਥੇ ਕੀ ਲੈਣ ਆਇਆ? ਇੱਥੇ ਫਿਰ ਤੈਨੂੰ ਸਰੀਰ ਛੱਡਣਾ ਪੈਣਾ, ਸ਼ਬਦ ਦੀ ਕਮਾਈ ਕਰਨੀ ਪੈਣੀ ਤਾਂ ਸੁੱਖ ਲੈਣਾ, ਤੇ ਸ਼ਬਦ ਦੀ ਕਮਾਈ ਤੋਂ ਬਗੈਰ ਤੈਨੂੰ ਸੁੱਖ ਮਿਲ ਹੀ ਨਹੀਂ ਸਕਦਾ, ਤੇਰੀ ਮੁਕਤੀ ਮੋਕਸ਼ ਪ੍ਰਾਪਤ ਹੋ ਹੀ ਨਹੀਂ ਸਕਦੀ ਤੈਨੂੰ। ਤੇ ਇਸ ਕਰਕੇ ਸਾਧ ਸੰਗਤ ਜੀ, ਅਸੀਂ ਬੜੇ ਪੂਰਲੇ ਕਰਮ ਚੰਗੇ ਨੇ, ਆਪਾਂ ਸੱਚ ਦੀ ਸੰਗਤ ਕਰ ਰਹੇ ਹਾਂ, ਗੁਰੂ ਨਾਨਕ ਦੇ ਘਰ ਬੈਠੇ ਹਾਂ। ਇੱਥੇ ਹੀ ਰੋਜ਼ ਆਉਣਾ, ਰੋਜ਼ ਆਉਣਾ। ਇਹ ਨਹੀਂ ਵੀ ਅੱਜ ਹੀ ਸਿੰਘ ਸਾਹਿਬ ਜੀ ਨੇ ਪਾਠ ਰਖਾਇਆ ਜਾਂ ਸਾਂਝਾ ਪਾਠ ਹੈ, ਗੁਰੂ ਘਰ ਦਾ ਪਾਠ ਹੈ ਜਾਂ ਗੁਰਪੁਰਬ ਆਇਆ ਤੇ ਉਸੇ ਦਿਨ ਹੀ ਇਕੱਠੇ ਹੋਣਾ, ਅੱਗੇ ਪਿੱਛੇ ਨਹੀਂ ਆਉਣਾ। ਰੋਜ਼ ਸੰਗਤ ਕਰੋ, ਰੋਜ਼ ਸਤਿਗੁਰ ਦੇ ਦੀਦਾਰ ਕਰੋ, ਰੋਜ਼ ਸਤਿਗੁਰ ਦਾ thanks ਸ਼ੁਕਰਾਨਾ ਕਰੋ, ਤੇ ਰੋਜ਼ ਸਤਿਗੁਰ ਨਾਲ ਪ੍ਰੀਤ ਕਰਕੇ ਰਾਤੀ ਸੋਇਆ ਕਰੋ। ਸਵੇਰੇ ਉੱਠੋ, ਇਸ਼ਨਾਨ ਜੇ ਸਰੀਰ ਮੰਨਦਾ ਤੇ ਇਸ਼ਨਾਨ ਕਰ ਲਓ, ਤੇ ਜੇ ਇਸ਼ਨਾਨ ਦੇ ਮਨ ਨਹੀਂ ਕਰਦਾ, ਪੰਜ ਇਸ਼ਨਾਨਾਂ ਕਰਕੇ ਤੇ ਆਪਣੀ ਭਗਤੀ 'ਚ ਬਹਿ ਜਾਓ। ਅੱਧਾ ਘੰਟਾ, 20 ਮਿੰਟ, 25 ਮਿੰਟ ਰੋਜ਼ਾਨਾ ਸਾਧਨਾ ਕਰੋ, ਸਿਮਰਨ ਕਰਿਆ ਕਰੋ ਆਪ ਜੀ ਸਾਰੇ ਜਾਣੇ। ਇਹ ਨਹੀਂ ਕਿ ਬਾਬਾ ਜੀ ਕੋਲ ਨਾਮ ਲੈਣਾ ਤਾਂ ਹੀ ਹੈ। ਨਾਮ ਤੇ ਜੀ ਰੋਜ਼ ਸਾਨੂੰ ਸਵੇਰੇ ਅੰਮ੍ਰਿਤ ਵੇਲੇ ਹੀ ਮਿਲ ਜਾਂਦਾ, ਰੋਜ਼ ਅੰਮ੍ਰਿਤ ਵੇਲੇ ਮਿਲਦਾ ਆਪਾਂ ਨੇ। ਐਵੇਂ ਸਰਟੀਫਿਕੇਟ ਲੈਣ ਦੀ ਕਿਤੇ ਲੋੜ ਨਹੀਂ, ਕਿਤੇ ਜਾਣ ਭਟਕਣ ਦੀ ਲੋੜ ਨਹੀਂ ਹੈ। ਘਰ ਬੈਠੇ ਗੁਰੂ ਧਿਆਓ, ਘਰ ਬਹਿ ਕੇ ਗੁਰੂ ਨੂੰ ਧਿਆਣਾ, ਬਸ ਬੰਦਗੀ ਕਰਨੀ। ਔਰ ਜਦੋਂ ਮਨ ਬਣ ਗਿਆ ਨਾ, ਜਦੋਂ ਮਨ ਨਿਰਮਲ ਹੋ ਗਿਆ, ਫਿਰ ਜਾ ਕੇ ਤਖਤ ਦੇ ਉੱਪਰ ਜਾ ਕੇ ਅੰਮ੍ਰਿਤ ਛਕਾਉਣਾ। ਅਸੀਂ 2 ਸਾਲ 1.5 ਸਾਲ ਸਿੰਘ ਤਿਆਰ ਕਰਦੇ ਹਾਂ, ਫਿਰ ਹਜ਼ੂਰ ਸਾਹਿਬ ਦੀ ਧਰਤੀ 'ਤੇ ਜਾਂ ਕੇਸਗੜ੍ਹ ਸਾਹਿਬ ਜਾ ਕੇ ਉਹਨਾਂ ਨੂੰ ਅੰਮ੍ਰਿਤ ਛਕਾ ਲਈਦਾ, ਤਾਂ ਕਿ ਇਹ ਠੱਪਾ ਨਾ ਲੱਗੇ। ਠੱਪਾ ਲਗਵਾਉਣਾ ਹੈ ਤੇ ਕਲਗੀਧਰ ਪਾਤਸ਼ਾਹ ਦੀ ਮੋਹਰ ਲਵਾਉਣੀ ਹੈ। ਅਸੀਂ ਕਲਗੀਧਰ ਪਾਤਸ਼ਾਹ ਜੀ ਦਾ ਅੰਮ੍ਰਿਤ ਛਕਿਆ ਹੋਇਆ, ਕਿਸੇ ਸੰਤ ਦਾ ਨਹੀਂ ਹੈ ਅੰਮ੍ਰਿਤ। ਇਹ ਕਲਗੀਧਰ ਪਾਤਸ਼ਾਹ ਗੁਰੂ ਸਾਹਿਬ ਜੀ ਗੁਰੂ ਵਿਰਾਜਮਾਨ ਹੈ, ਹਾਜ਼ਰ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਰਹਿਨੁਮਾਈ 'ਚ ਅੰਮ੍ਰਿਤ ਛਕਿਆ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਉਪਾਸਕ ਹਾਂ, ਅਸੀਂ ਉਹਨਾਂ ਦੇ ਸੇਵਕ ਹਾਂ, ਅਸੀਂ ਉਹਨਾਂ ਦਾ ਅੰਮ੍ਰਿਤ ਛਕਿਆ, ਕਿਉਂਕਿ ਜਿੱਥੇ ਪੰਜ ਪਿਆਰੇ ਹੁੰਦੇ ਨੇ ਉੱਥੇ ਗੁਰੂ ਸਾਹਿਬ ਵਿਰਾਜਮਾਨ ਨੇ। ਗੁਰੂ ਸਾਹਿਬ ਜੀ ਦੇ ਅਸੀਂ ਰਹਿਨਮਾਈ 'ਚ ਅੰਮ੍ਰਿਤ ਛਕਿਆ, ਕਿਸੇ ਦਾ ਅੰਮ੍ਰਿਤ ਨਹੀਂ ਛਕਣਾ। ਸਿਰਫ ਕੇਸਗੜ੍ਹ ਸਾਹਿਬ ਜਾ ਕੇ ਜਾਂ ਤਖਤ ਸਾਹਿਬ ਤੇ ਦਰਬਾਰ ਸਾਹਿਬ ਜਾ ਕੇ ਜਾਂ ਹਜੂਰ ਸਾਹਿਬ ਜਾ ਕੇ ਤੁਸੀਂ ਅੰਮ੍ਰਿਤ ਛਕ ਸਕਦੇ ਹੋ, ਤਾਂ ਕਿ ਇਹ ਆਪਾਂ ਕਹਿ ਸਕੀਏ ਅਸੀਂ ਗੁਰੂਆਂ ਦਾ ਅੰਮ੍ਰਿਤ ਛਕਿਆ, ਗੁਰੂ ਦਾ ਅੰਮ੍ਰਿਤ ਛਕਿਆ। ਗੁਰੂ ਤੋਂ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਗੁਰੂ ਨਹੀਂ ਹੈ। ਬਸ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਾਂ। ਸ਼ਸਤਰਧਾਰੀ ਬਣੋ, ਆਪਣੇ ਘਰ ਵਿੱਚ ਸ਼ਸਤਰ ਬਹੁਤ ਜ਼ਰੂਰੀ ਨੇ। ਇੱਕ ਇੱਕ ਸ਼ਸਤਰ ਆਪਣੇ ਘਰ 'ਚ ਰੱਖੋ, ਧਾਰਨ ਕਰੋ ਤੇ ਕੇਸਾਂ ਦੀ ਬੇਅਦਬੀ ਨਾ ਕਰੋ। ਪੰਜਾਬ 'ਚ ਥੋੜ੍ਹਾ ਇਹ ਬੜਾ ਮਾਹੌਲ ਖਰਾਬ ਹੈ, ਇਸ ਕਰਕੇ ਪੰਜਾਬ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ, ਗੁਰੂ ਵਾਲੇ ਬਣੀਏ ਆਪਾਂ। ਜੇ ਅੰਮ੍ਰਿਤ ਤਾਂ ਜਦੋਂ ਸਮਾਂ ਬਣੂਗਾ ਉਦੋਂ ਛਕ ਹੀ ਲਿਓ, ਕਿਤੇ ਨਹੀਂ ਕਿਤੇ ਜਾਂਦੇ ਆਪਾਂ, ਕਿਤੇ ਨਹੀਂ ਜਾਂਦੇ। ਪਰ ਇਹ ਹੈ ਵੀ ਹਰ ਬੰਦਾ ਕੇਸਾਂ ਧਾਰੀ ਬਹੁਤ ਜ਼ਰੂਰੀ ਹੈ, ਕੇਸਾਂ ਧਾਰੀ ਹੋਣਾ ਬਹੁਤ ਜ਼ਰੂਰੀ। ਬੱਚਿਆਂ ਨੂੰ ਅਸੀਂ ਗੁਰਮਤਿ ਨਾਲ ਜੋੜੀਏ, ਬਹੁਤ ਜ਼ਰੂਰੀ ਹੈ। ਆਪਣੇ ਬੱਚਿਆਂ ਨੂੰ ਗੁਰਮਤਿ ਦੀ ਸਿਧਾਂਤ ਤੇ ਲੈ ਕੇ ਚੱਲੀਏ। ਗੁਰੂ ਨਾਨਕ ਦਾ ਲੈਸਨ ਜ਼ਰੂਰ ਬੱਚਿਆਂ ਨੂੰ ਰੋਜ਼ਾਨਾ ਲੈਸਨ, ਮੋਬਾਈਲ ਫੋਨ ਛੱਡ ਕੇ ਤੇ ਸਤਿਗੁਰ ਦੀਆਂ ਪੰਜ ਬਾਣੀਆਂ ਦੀਆਂ ਪੋਥੀਆਂ ਆਪਣੇ ਘਰ 'ਚ ਰੱਖੀਏ, ਗੁਟਕਾ ਸਾਹਿਬ ਰੱਖੀਏ। ਮੋਬਾਈਲਾਂ ਫੋਨਾਂ ਤੇ ਪਾਠ ਨਾ ਕਰੋ ਭਾਈ ਤੁਸੀਂ, ਪੋਥੀਆਂ ਆਪਣੇ ਘਰ ਲੈ ਕੇ ਰੱਖੋ, ਗੁਟਕੇ ਲੈ ਕੇ ਰੱਖੋ ਆਪ ਜੀ। ਮਾਲਾ ਸਿਮਰਨਿਆਂ ਦੀ ਕੋਈ ਲੋੜ ਨਹੀਂ, ਇੰਨੀ ਜ਼ਰੂਰੀ ਨਹੀਂ ਹੈ। ਸਿਰਫ ਇੱਕ ਜਪਜੀ ਸਾਹਿਬ ਜੀ ਦਾ ਪਾਠ ਜਾਂ ਮੂਲ ਮੰਤਰ ਹੈ ਜਾਪ। ਹਰ ਬੱਚੇ ਨੂੰ ਸਵੇਰੇ ਅੰਮ੍ਰਿਤ ਵੇਲੇ ਸਕੂਲ ਜਾਣਾ ਹੈ, ਲੰਗਰ ਉਦੋਂ ਦਿਓ ਜਦੋਂ ਪੰਜ ਵਾਰੀ ਮੂਲ ਮੰਤਰ ਦੇ ਜਾਪ ਕਰ ਲੇ। ਜਲ ਪਾਣੀ ਛਕਾਣਾ ਹੈ, ਧਾਗਿਆਂ ਦੀ ਲੋੜ ਨਹੀਂ ਹੈ, ਧਾਗਿਆਂ ਦੀ ਲੋੜ ਨਹੀਂ, ਕਿਤੇ ਨਜ਼ਰ ਨਹੀਂ ਲੱਗਦੀ। ਤੇ ਸਿਰਫ ਪੰਜ ਬਾਣੀਆਂ ਦਾ ਜਾਪ, ਮੂਲ ਮੰਤਰ ਦਾ ਜਾਪ ਪੰਜ ਵਾਰੀ ਬੱਚੇ ਨੂੰ ਕਰਾ ਕੇ ਤਾਂ ਤੁਸੀਂ ਸਕੂਲ ਉਹਨੂੰ ਭੋਜਨ ਦਿਓ, ਦੁੱਧ ਦਿਓ, ਚਾਹ ਦੇਣੀ ਚਾਹ ਦਿਓ, ਪੰਜ ਵਾਰੀ ਉਹਨੂੰ ਮੂਲ ਮੰਤਰ ਦੇ ਜਾਪ ਕਰਵਾਉਣੇ ਉਹਦੇ ਕੋਲੋਂ। ਹਰ ਗੁਰਸਿੱਖ ਮੂਲ ਮੰਤਰ ਦੇ ਜਾਪ ਕਰੇ, ਗੁਰੂ ਮੰਤਰ ਦਾ ਜਾਪ ਕਰੇ, ਜਪਜੀ ਸਾਹਿਬ ਜੀ ਦੀ ਬਾਣੀ ਉਚਾਰਨ ਕਰੇ। ਮੈਂ ਇੰਨਾ ਹੀ ਬਹੁਤ ਬਹੁਤ ਕੁਛ ਹੈ ਇਹਦੇ 'ਚ। ਜੇ ਤੁਹਾਨੂੰ ਰੋਜ਼ ਇਹ ਅਹਿਮ ਬਣ ਗਿਆ ਕਿ ਮੈਂ ਰੋਜ਼ ਜਪਜੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਿਆ, ਇੱਕ ਛੱਡ ਕੇ ਪੰਜ ਪੰਜ ਜਪਜੀ ਸਾਹਿਬ ਜੀ ਦੇ ਪਾਠ, ਜਿਨ੍ਹਾਂ ਦੇ ਦੁੱਖ ਨੇ, ਕਲੇਸ਼ ਨੇ ਘਰ ਦੇ ਵਿੱਚ, ਦੁਵਿਧਾ ਨੇ ਜਿਹਦੇ ਘਰ ਦੇ ਵਿੱਚ, ਰੋਜ਼ ਬੈਠ ਕੇ ਜਪਜੀ ਸਾਹਿਬ ਜੀ ਦੇ ਪਾਠ, ਪੰਜ ਜਪਜੀ ਸਾਹਿਬ ਜੀ ਦੇ, 10 ਪਾਠ ਜਪਜੀ ਸਾਹਿਬ ਦੇ, ਜਿੰਨੇ ਕਰ ਸਕਦੇ ਹੋ। ਫਿਰ ਕਹਿ ਦੇਣਗੇ ਬਾਬਾ ਜੀ ਗਿਣਤੀਆਂ 'ਚ ਪਾ ਗਏ ਨੇ। ਮੈਂ ਇਹ ਨਹੀਂ ਕਹਿੰਦਾ, ਪਰ ਮੈਂ ਤਾਂ ਕਹਿੰਦਾ ਪੰਜ ਤਾਂ ਸੌਖੇ ਨੇ ਨਾ, ਉਹ ਹੋ ਜਾਣਗੇ। ਪੰਜਾਂ ਨਾਲ ਸਾਡਾ ਬੜਾ ਪ੍ਰੇਮ ਹੈ, ਪੰਜ ਤੇ ਅਸੀਂ ਕਰ ਹੀ ਲੈਂਦੇ ਹਾਂ। ਤੇ ਜੇ ਪੰਜ ਤੋਂ ਜ਼ਿਆਦਾ ਹੋ ਜਾਂਦੇ, ਤੁਹਾਨੂੰ ਫਾਇਦਾ, ਤੁਹਾਨੂੰ ਹੀ ਫਾਇਦਾ। ਜਿੰਨੀ ਸਤਿਗੁਰ ਦੀ ਬਾਣੀ ਵੀ ਚੁਪਹਿਰੇ ਉੱਠ ਉੱਠ ਕੇ ਖੜ੍ਹੇ ਹੋ ਕੇ 2-2 ਘੰਟੇ, 4-4 ਘੰਟੇ ਸਾਰਾ ਦਿਨ ਚੁਪਹਿਰੇ ਭਰਨੇ, ਇੱਥੇ ਭਰ ਲਓ ਚੁਪਹਿਰਾ ਭਰਨੇ, ਹੁਣ ਬਹਿ ਕੇ ਕਰ ਲਓ, ਜਿੰਨੇ ਮਰਜ਼ੀ ਪਾਠ ਕਰ ਲਓ। ਜੇ ਸਮਾਂ ਹੈ ਤੁਹਾਡਾ, ਜਿੰਨੀ ਮਰਜ਼ੀ ਸਤਿਗੁਰ ਦੀ ਬਾਣੀ ਪੜ੍ਹੋ ਤੇ ਤੁਹਾਨੂੰ ਫਾਇਦਾ ਹੀ ਫਾਇਦਾ, ਕੋਈ ਨੁਕਸਾਨ ਨਹੀਂ ਹੈ, ਫਾਇਦਾ ਹੀ ਫਾਇਦਾ। ਸੁਖਮਨੀ ਸਾਹਿਬ ਜੀ ਦੇ ਪਾਠ ਜਿੰਨੇ ਕਰ ਸਕਦੇ ਹੋ, ਜਪਜੀ ਸਾਹਿਬ ਦੇ ਕਰ ਸਕਦੇ ਹੋ, ਮੂਲ ਮੰਤਰ ਦੇ ਜਾਪ ਕਰ ਸਕਦੇ ਹੋ, 4 ਘੰਟੇ 5 ਘੰਟੇ ਬੈਠ ਕੇ ਵਾਹਿਗੁਰੂ ਦਾ ਸਿਮਰਨ ਕਰ ਸਕਦੇ ਹੋ, ਤੁਹਾਨੂੰ ਫਾਇਦਾ ਹੀ ਫਾਇਦਾ ਹੈ, ਕੋਈ ਨੁਕਸਾਨ ਨਹੀਂ ਹੈ ਤੁਹਾਡਾ, ਤੁਹਾਡਾ ਕੋਈ ਨੁਕਸਾਨ ਨਹੀਂ ਹੈ। ਸਤਿਗੁਰ ਦੀ ਪ੍ਰਸੰਨਤਾ ਹੈ, ਖੁਸ਼ੀ ਹੈ ਸਤਿਗੁਰ ਜੀ ਦੀ। ਬਸ ਇੰਨੀ ਕੁ ਬੇਨਤੀ ਆਪ ਜੀ ਪ੍ਰਵਾਨ ਕਰਨਾ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ
ਬੋਲੇ ਸੋ
ਹਾਂਜੀ ਬੰਦੇ ਹੋ ਗਈ ਹਾਂਜੀ। ਗਉੜ ਮਹਲਾ ਪੰਜਵਾਂ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਬਦ ਹੈ।